ਦਿੜਬਾ ਦੇ ਵਿੱਚ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਹੈ, ਜਿੱਥੇ ਪੁਲਿਸ ਨੇ ਚੋਰਾਂ ਨੂੰ ਕਾਬੂ ਕਰ ਲਿਆ। ਦਿੜਬਾ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਪੁਲਿਸ ਚੌਂਕੀ ਕੋਹਰੀਆਂ ਦੀ ਟੀਮ ਨੇ ਇੱਕ ਨੌਜਵਾਨ ਨੂੰ ਚੋਰੀ ਦੇ 8 ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕੀਤਾ। ਉੱਥੇ ਦਿੜਬਾ ਦੇ ਐਸਐਚਓ ਗੁਰਮੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਾਨਯੋਗ ਐਸਐਸਪੀ ਸਰਤਾਜ ਸਿੰਘ ਚਹਿਲ ਅਤੇ ਡੀਐਸਪੀ ਪ੍ਰਿਥਵੀ ਸਿੰਘ ਚਹਿਲ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਦਿੜਬਾ ਪੁਲਿਸ ਵੱਲੋਂ ਜੋ ਮਾੜੇ ਅਨਸਰ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾ ਰਹੀ ਹੈ ਅਤੇ ਪੁਲਿਸ ਵੱਲੋਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇਹਨਾਂ ਮਾੜੇ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾ ਰਹੀ ਹੈ। ਅਤੇ ਇਸੇ ਦੌਰਾਨ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਪਿੰਡ ਰੋਂਗਲਾ ਤੋਂ ਕੁਝ ਵਿਅਕਤੀ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਲੈ ਕੇ ਪੱਡਾ ਸਾਈਡ ਵੱਲ ਜਾ ਰਹੇ ਸਨ, ਤਾਂ ਪੁਲਿਸ ਪਾਰਟੀ ਨੇ ਨਾਗਾ ਖੇੜੀ ਵਿਖੇ ਨਾਕਾਬੰਦੀ ਕਰਕੇ ਉਕਤ ਆਰੋਪੀ ਨੂੰ ਕਾਬੂ ਕਰ ਲਿਆ ਅਤੇ ਉਸਨੇ ਦੱਸਿਆ ਕਿ ਰਵਿੰਦਰ ਸਿੰਘ ਦਾ 2 ਦਿਨਾਂ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜਿਸ ਤੋਂ ਹੋਰ ਵੀ ਵਧੇਰੇ ਪੁੱਛਗਿੱਛ ਜਿਹੜੀ ਕੀਤੀ ਜਾਊਗੀ। ਨਾਲ ਹੀ ਇਹ ਪਤਾ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਵਿਅਕਤੀ ਨੇ ਇਹ ਮੋਟਰਸਾਈਕਲ ਨੇ ਕਿੱਥੋਂ ਚੋਰੀ ਕੀਤੇ ਨੇ ਤੇ ਹੋਰ ਕਿਹੜੇ-ਕਿਹੜੇ ਮਾੜੇ ਅਨਸਰ ਇਸ ਦੇ ਨਾਲ ਸ਼ਾਮਲ ਸਨ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ ਉਹਨਾਂ ਨੂੰ ਅਸਲ ਮਾਲਕਾਂ ਦੇ ਹਵਾਲੇ ਵੀ ਜਲਦ ਕਰ ਦਿੱਤਾ ਜਾਊਗਾ।
ਮਾਣਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ, ਮਾਣਯੋਗ ਡੀਐਸਪੀ ਦਿੜਬਾ ਪ੍ਰਿਥਵੀ ਸਿੰਘ ਚਹਿਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਸੰਗਰੂਰ ਪੁਲਿਸ ਨੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੈ, ਉਸੇ ਦੇ ਲੜੀ ਦੇ ਤਹਿਤ ਅਸੀਂ ਇੱਕ ਮੋਟਰਸਾਈਕਲ ਚੋਰ ਗਰੋਹ ਸੀ ਜਿਹੜਾ ਦੋ ਬੰਦਿਆਂ ਦਾ, ਉਹਦੇ ਚੋਂ ਅਸੀਂ ਇੱਕ ਨੂੰ ਕਾਬੂ ਕੀਤਾ ਹੈ। ਮਿਤੀ 31 ਤਰੀਕ ਨੂੰ ਸਾਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਜਸਵਿੰਦਰ ਸਿੰਘ ਤੇ ਰਵਿੰਦਰ ਸਿੰਘ ਜੋ ਨਵੀਂ ਜਿਹੀ ਉਮਰ ਦੇ ਲੜਕੇ ਨੇ, ਜੋ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚ ਦਿੰਦੇ ਨੇ, ਅੱਜ ਉਹ ਰੋਗਲੇ ਤੋਂ ਪਾਤੜਾਂ ਸਾਈਡ ਜਾ ਰਹੇ ਨੇ, ਤਾਂ ਉਹਨਾਂ ਨੂੰ ਖੇੜੀ ਨਾਗਾ ਖੇੜੀ ਪਿੰਡ ਦੇ ਕੋਲ ਨਾਕਾਬੰਦੀ ਕਰਕੇ ਏਐਸਆਈ ਦਰਸ਼ਨ ਸਿੰਘ ਦੀ ਟੀਮ ਨੇ ਕਾਬੂ ਕੀਤਾ ਤੇ ਕਾਬੂ ਕਰਕੇ ਰਵਿੰਦਰ ਸਿੰਘ ਪਾਸੋਂ ਇੱਕ ਸਪਲੈਂਡਰ ਮੋਟਰਸਾਈਕਲ ਬਰਾਮਦ ਹੋਇਆ। ਫਿਰ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਦੌਰਾਨੇ ਪੁੱਛਗਿੱਛ ਰਵਿੰਦਰ ਸਿੰਘ ਪਾਸੋਂ 7 ਹੋਰ ਮੋਟਰਸਾਈਕਲ ਸਪਲੈਂਡਰ ਬਰਾਮਦ ਹੋਏ, ਜੋ ਸਾਰੇ ਮੋਟਰਸਾਈਕਲ ਇਹਨਾਂ ਨੇ ਪਟਿਆਲੇ ਤੋਂ ਕਾਲੀ ਮਾਤਾ ਮੰਦਿਰ ਤੋਂ ਤੇ ਇੱਕ ਨਾਲ ਹੀ ਕਾਲੀ ਮਾਤਾ ਮੰਦਿਰ ਦੇ ਬਾਰਾਂਦਰੀ ਗਾਰਡਨ ਹੈ, ਜਿੱਥੋਂ ਇਹ ਸਾਰੇ ਮੋਟਰਸਾਈਕਲ ਚੋਰੀ ਹੋਏ ਸੀ, ਉਹ ਸਾਰੇ ਬਰਾਮਦ ਕੀਤੇ ਗਏ।
ਤੇ ਜਿਹੜਾ ਜਸਵਿੰਦਰ ਸਿੰਘ ਹੈ, ਉਹ ਅਜੇ ਫਰਾਰ ਹੈ। ਉਸ ਨੂੰ ਵੀ ਜਲਦੀ ਕਾਬੂ ਕਰਕੇ ਉਸ ਤੋਂ ਵੀ ਭਾਰੀ ਮਾਤਰਾ ਵਿੱਚ ਰਿਕਵਰੀ ਹੋਣ ਦੀ ਉਮੀਦ ਹੈ। ਇਹ ਸਾਡੀ ਦਿੜਬਾ ਪੁਲਿਸ ਦੀ, ਦਿੜਬਾ ਥਾਣੇ ਦੀ ਪੁਲਿਸ ਦੀ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਹੈ। ਅਸੀਂ ਕਾਫੀ ਭਾਰੀ ਮਾਤਰਾ ਵਿੱਚ ਇਹ ਮੋਟਰਸਾਈਕਲ ਬਰਾਮਦ ਕੀਤੇ ਨੇ।
ਸਰ, ਇਹਨਾਂ ਦੀ ਕੋਈ ਬੈਕਗ੍ਰਾਉਂਡ ਕਿਸ ਤਰ੍ਹਾਂ ਦਾ ਹੈਗਾ, ਚੈੱਕ ਕੀਤਾ ਗਿਆ ਜੀ?
ਇਹ ਮੁੰਡਾ ਹਜੇ ਨਵੀਂ ਉਮਰ ਦਾ ਹੀ ਹੈ, 20 ਕੁ ਸਾਲ ਉਮਰ ਹੈ ਇਹਦੀ। ਹਜੇ ਇਹਦਾ ਪੁਰਾਣਾ ਰਿਕਾਰਡ ਤਾਂ ਠੀਕ ਹੈ, ਪਰ ਇਹ ਨਵਾਂ ਹੀ ਇਸ ਕੰਮ 'ਚ ਪਿਆ ਸੀ ਵੀ ਛੇਤੀ ਅਮੀਰ ਹੋਣ ਦੇ ਚੱਕਰ 'ਚ ਵੀ ਕੰਮ ਨਾ ਕਰਨਾ ਪਵੇ, ਉਸ ਚੱਕਰ ਦੇ ਵਿੱਚ ਇਹ ਉਲਝ ਗਿਆ।
ਇਹ ਦੋ ਹੀ ਵਿਅਕਤੀ ਨੇ ਜਾਂ ਹੋਰ ਵੀ ਟੀਮ ਇਹਨਾਂ ਨਾਲ ਕੋਈ ਹੈਗੀ ਹੈ ਜੀ, ਪੁੱਛਗਿੱਛ ਦੌਰਾਨ ਪਤਾ ਲੱਗਿਆ ਜੀ?
ਹਜੇ ਇਹਨਾਂ ਦੋਵਾਂ ਦੀ, ਇਹਦੇ ਦੱਸਣ ਮੁਤਾਬਕ ਜਿਹੜਾ ਜਸਵਿੰਦਰ ਹੈ ਉਹ ਇਹਦੇ ਨਾਲ ਜਾਂਦਾ ਸੀ, ਇਹ ਇਕੱਠੇ ਹੀ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਆਉਂਦੇ ਸੀ। ਹਜੇ ਇੱਕ ਮੁੰਡਾ ਸਾਨੂੰ ਇਹਨੇ ਹੋਰ ਦੱਸਿਆ, ਉਹ ਪਤਨਾ ਏਰੀਏ ਦਾ, ਸੰਬੰਧਿਤ ਥਾਣੇ ਨੂੰ ਵੀ ਸੂਚਿਤ ਕਰ ਦਿੱਤਾ ਜਾਊਗਾ ਕਿ ਉਸ ਏਰੀਏ ਦਾ ਇੱਕ ਲੜਕਾ ਉਹ ਵੀ ਪਟਿਆਲੇ ਤੋਂ ਰੂਟੀਨ 'ਚ ਮੋਟਰਸਾਈਕਲ ਚੋਰੀ ਕਰਦਾ, ਉਹ ਜਿਹੜਾ ਸੰਬੰਧਿਤ ਪਤਨਾ ਥਾਣਾ ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ।
ਜਿਨ੍ਹਾਂ ਲੋਕਾਂ ਦੇ ਮੋਟਰਸਾਈਕਲ ਸੀਗੇ ਜੀ, ਕੀ ਉਹਨਾਂ ਨੂੰ ਇਹ ਵਾਪਸ ਕਿਸ ਤਰ੍ਹਾਂ ਦਿੱਤੇ ਜਾਣਗੇ ਜੀ?
ਬਿਲਕੁਲ, ਇਹ ਜਿੰਨੇ ਵੀ ਮੋਟਰਸਾਈਕਲ ਚੋਰੀ ਹੋਏ ਨੇ, ਇਹ ਸਾਰੇ ਉਸ ਸੰਬੰਧਿਤ ਥਾਣੇ ਨੂੰ ਸੂਚਨਾ ਹਿੱਤ ਭੇਜ ਦਿੱਤੇ ਜਾਣਗੇ ਤੇ ਇਹਨਾਂ ਨੂੰ ਸਪੁਰਦਾਰੀ।